ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਦੇ ਸਬੰਧ ਵਿੱਚ ਅੱਜ ਡੀਜੀਪੀ ਪੰਜਾਬ ਅਤੇ ਐਸਐਸਪੀ ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਦੀ ਅਗਵਾਈ ਹੇਠ ਅਤੇ ਥਾਣਾ ਸਿਟੀ ਦੇ ਐਸਐਚਓ ਅੰਗਰੇਜ਼ ਕੁਮਾਰ ਪੁਲਿਸ ਪਾਰਟੀ ਸਮੇਤ ਪਿੰਡ ਟਿਵਾਣਾ ਕਲਾ ਚੋਂ ਨਸ਼ੀਲੀਆਂ ਗੋਲੀਆਂ ਦੇ ਮਾਮਲੇ ਵਿੱਚ ਨਾਮਜ਼ਦ ਤਸਕਰਾਂ ਦੀ ਕੀਤੀ ਗਈ ਪ੍ਰਾਪਰਟੀ ਸੀਜ਼। ਦੱਸਿਆ ਜਾਂਦਾ ਹੈ ਕਿ ਇਹ ਮੁਕੱਦਮਾ ਦੋ ਹਜ਼ਾਰ ਵੀਹ ਦੇ ਵਿੱਚ ਨਸ਼ੀਲੀਆਂ ਗੋਲੀਆਂ ਨੂੰ ਲੈ ਕੇ ਥਾਣਾ ਸਿਟੀ ਜਲਾਲਾਬਾਦ ਵਿਖੇ ਦਰਜ ਹੋਇਆ ਸੀ। ਇਸ ਦੇ ਸਬੰਧ ਵਿੱਚ ਅੱਜ ਪੁਲਿਸ ਪਾਰਟੀ ਸਮੇਤ ਵੱਖ-ਵੱਖ ਲੋਕਾਂ ਦੇ ਘਰ ਜਾ ਕੇ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਗਈਆਂ। ਆਓ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨਾਲ।
ਆ ਇੱਕ ਦੋ ਹਜ਼ਾਰ ਵੀਹ ਦੇ ਵਿੱਚ ਗੁਰਜੀਤ ਸਿੰਘ ਉਰਫ ਡਾਕਟਰ ਰਾਜੂ, ਉਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ ਐਨਡੀਪੀਐਸ ਐਕਟ ਦਾ, ਜਿਹਦੇ ਵਿੱਚ ਕਰੀਬ ਛੇ ਹਜ਼ਾਰ ਗੋਲੀ ਉਹਦੇ ਕੋਲੋਂ ਫੜੀ ਗਈ ਸੀ ਔਰ ਛੇ ਹਜ਼ਾਰ ਕਰੀਬ ਹੋਰ ਬਰਾਮਦ ਹੋਈ ਸੀ। ਟੋਟਲ ਕਰੀਬ ਇੱਕ ਲੱਖ ਬਾਰਾਂ ਹਜ਼ਾਰ ਗੋਲੀ ਸਾਡੀ ਜਿਹੜੀ ਬਰਾਮਦ ਕਰਾ ਕੇ ਅ, ਜਿਹੜਾ ਉਹ ਮੁਕੱਦਮਾ ਅਸੀਂ ਕੋਰਟ ਦੇ ਵਿੱਚ ਦਿੱਤਾ, ਜਿਹੜਾ ਕੋਰਟ ਦੇ ਵਿੱਚ ਅੱਜ ਵੀ ਚੱਲ ਰਿਹਾ। ਉਹਦੇ ਸਬੰਧ ਦੇ ਵਿੱਚ ਅਸੀਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਆ, ਉਹਦੇ ਜਿਹੜੇ ਆਰਡਰ ਸਾਨੂੰ ਮਿਲ ਚੁੱਕੇ ਆ, ਉਹੀ ਆਰਡਰ ਅਸੀਂ ਜਿਹੜਾ ਉਹਨਾਂ ਦੇ ਘਰ ਦੇ ਬਾਹਰ ਲਾਏ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਔਰ ਸਤਰਕ ਵੀ ਕਰਨਾ ਚਾਹੁੰਦਾ ਨਸ਼ਾ ਵਿਕਰੇਤਾ ਨੂੰ, ਜਿਹੜਾ ਜ਼ਹਿਰ ਤੁਸੀਂ ਵੇਚ ਰਹੇ ਹੋ, ਜਿਹੜਾ ਜ਼ਹਿਰ ਵੇਚ ਕੇ ਤੁਸੀਂ ਆਪਣੇ ਬੱਚਿਆਂ ਲਈ ਰੋਟੀ ਕਮਾ ਰਹੇ ਹੋ, ਉਹ ਜ਼ਹਿਰ ਤੁਹਾਡੇ ਬੱਚਿਆਂ ਦੇ ਵੀ ਅੱਗੇ ਆਊਗਾ। ਇਹ ਜਿਹੜੀ ਅੱਜ ਅਸੀਂ ਪ੍ਰਾਪਰਟੀ ਸੀਜ਼ ਕੀਤੀ ਹੈ, ਜੇਕਰ ਇਸ ਬੰਦੇ ਨੇ ਸਹੀ ਤਰੀਕੇ ਕਮਾਈ ਕਰਕੇ ਘਰ ਮਕਾਨ ਬਣਾਇਆ ਹੁੰਦਾ, ਆਪਣੇ ਬੱਚਿਆਂ ਲਈ ਰੋਟੀ ਕਮਾਈ ਹੁੰਦੀ, ਤਾਂ ਇਹ ਘਰ ਉਹਨਾਂ ਦੇ ਬੱਚਿਆਂ ਦਾ ਭਵਿੱਖ ਹੁੰਦਾ। ਪਰ ਹੁਣ ਇਹ ਜਿਹੜੀ ਪ੍ਰਾਪਰਟੀ ਆ, ਇਹ ਜਿਹੜਾ ਘਰ ਆ, ਇਹ ਸਰਕਾਰੀ ਆ, ਨਾ ਤਾਂ ਇਹਨੂੰ ਵੇਚ ਸਕਦਾ ਔਰ ਨਾ ਹੀ ਇਹਨੂੰ ਕੋਈ ਖਰੀਦ ਸਕਦਾ।
ਸਰ, ਕਿੰਨੇ ਦੀ ਪ੍ਰਾਪਰਟੀ ਹੈ ਜਿਹੜੀ ਇਹ ਅੱਜ ਫਰੀਜ਼ ਕੀਤੀ ਗਈ ਹੈ?
ਆ ਕਰੀਬ ਬਾਰਾਂ ਲੱਖ ਸਤੱਤਰ ਹਜ਼ਾਰ ਦੀ ਪ੍ਰਾਪਰਟੀ ਹੈ ਸਰਕਾਰੀ ਅਨੁਮਾਨ ਮੁਤਾਬਕ, ਜਿਹੜੀ ਅਸੀਂ ਇਹ ਫਰੀਜ਼ ਕੀਤੀ।
ਸਰ, ਜਲਾਲਾਬਾਦ ਦਾ ਜਿਹੜਾ ਪਿੰਡ ਟਿਵਾਣਾ ਕਲਾ ਮੌਜੂਦ ਹੋ ਸਰ, ਇਹ ਅਕਸਰ ਹੀ ਨਸ਼ੇ ਨੂੰ ਲੈ ਕੇ ਬਦਨਾਮ ਹੈ। ਕਾਫੀ ਹੋਰ ਲੋਕ ਵੀ ਇਸ ਪਿੰਡ ਦੇ ਵਿੱਚ ਨੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਨੇ।
ਜੀ।
ਉਹਨਾਂ ਪ੍ਰਤੀ ਪੁਲਿਸ ਦੀ ਕੀ ਸਖਤੀ ਰਹੇਗੀ ਜੀ?
ਦੇਖੋ ਜੀ, ਅੱਜ ਅਸੀਂ ਇਹ ਜਿਹੜੀ ਕਾਰਵਾਈ ਕੀਤੀ ਆ, ਲੋਕਾਂ ਨੂੰ ਇਸ ਚੀਜ਼ ਨੂੰ ਸਮਝਣਾ ਪਊਗਾ, ਕਿਉਂਕਿ ਦੇਖੋ ਕਿਸੇ ਵੀ ਕੰਮ ਨੂੰ ਦੇਖ ਕੇ, ਸੌਖੀ ਕਮਾਈ ਨੂੰ ਦੇਖ ਕੇ ਦੂਸਰਾ ਬੰਦਾ ਵੀ ਉਸ ਤਰੀਕੇ ਨਾਲ ਕਮਾਈ ਕਰਨਾ ਚਾਹੁੰਦਾ। ਸੋ ਪਿੰਡ ਟਿਵਾਣਾ ਕਲਾਂ ਦੇ ਵਿੱਚ ਕਾਫੀ ਲੋਕ ਆ ਜਿਹੜਾ ਨਸ਼ੇ ਦਾ ਕੰਮ ਕਰਦੇ ਆ, ਜਿਨ੍ਹਾਂ ਦੇ ਖਿਲਾਫ ਅਸੀਂ ਸਮੇਂ-ਸਮੇਂ ਤੇ ਮੁਕੱਦਮੇ ਦਰਜ ਕੀਤੇ ਆ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਉਹਨਾਂ ਦੀ ਵੀ ਪ੍ਰਾਪਰਟੀ ਆ ਜਿਹੜੀ ਫਰੀਜ਼ ਕਰਾ ਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਕੀ ਚੇਤਾਵਨੀ ਰਹੇਗੀ ਇਹਨਾਂ ਨੂੰ ਤਸਕਰਾਂ ਨੂੰ?
ਚੇਤਾਵਨੀ ਦੇਖੋ ਜੀ, ਅਸੀਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਦੇ ਰਹਿੰਦੇ ਹਾਂ ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਇਸ ਕੰਮ ਤੋਂ ਗੁਰੇਜ਼ ਆ ਜਾਓ, ਬਾਜ਼ ਆ ਜਾਓ, ਕਿਉਂਕਿ ਤੁਸੀਂ ਪੰਜਾਬ ਦਾ ਭਵਿੱਖ ਖਰਾਬ ਕਰ ਰਹੇ ਹੋ, ਨਾਲ ਤੁਹਾਡਾ ਵੀ ਭਵਿੱਖ ਖਰਾਬ ਹੋ ਰਿਹਾ। ਤੁਹਾਡੇ ਬੱਚੇ ਵੀ ਇਸ ਕੰਮ ਲਈ ਤੁਹਾਨੂੰ ਜ਼ਿੰਮੇਵਾਰ ਠਹਿਰਾਉਣਗੇ ਕਿ ਤੁਸੀਂ ਗਲਤ ਕੰਮ ਕਰਕੇ ਜਿਹੜੀ ਪ੍ਰਾਪਰਟੀ ਬਣਾਈ ਸੀ ਉਹ ਸਰਕਾਰ ਨੇ ਫਰੀਜ਼ ਕਰ ਲਈ ਆ, ਨਾ ਤਾਂ ਉਹ ਤੁਹਾਡੇ ਕੰਮ ਆਈ ਔਰ ਨਾ ਹੀ ਉਹ ਸਾਡੇ ਕੰਮ ਆਈ। ਇਸ ਲਈ ਉਹ ਬਾਕੀਆਂ ਦੇ ਨਾਲ ਨਾਲ ਆਪਣੇ ਬੱਚਿਆਂ ਦੇ ਵੀ ਗੁਨਾਹਗਾਰ ਨੇ। ਧੰਨਵਾਦ।